ਬਹੁਤ ਹੀ ਸਤਿਕਾਰਯੋਗ ਫੇਸਬੁੱਕ ਨੂੰ ਦੇਖ ਰਹੇ ਸਾਰੇ ਸਰੋਤਿਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੱਤੀ ਕਾਂਗੜ, ਜੋ ਭਾਈ ਰੂਪੇ ਤੋਂ ਸੜਕ ਦਿਆਲਪੁਰੇ ਨੂੰ ਜਾਂਦੀ ਆ, ਉੱਥੇ ਖੜੇ ਆ। ਉੱਥੋਂ ਦੇ ਸਾਰੇ ਕਿਸਾਨ ਜਿਹੜੇ ਹੈਗੇ ਆ ਖੇਤਾਂ ਵਾਲੇ, ਉਹ ਸਾਡੇ ਨਾਲ ਨੇ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜੇ ਹੈਗੇ ਸਾਡੀਆਂ ਇਸ ਜ਼ਮੀਨਾਂ ਦੇ ਉੱਤੇ ਸਰਵੇ ਹੋ ਰਹੇ ਨੇ। ਇੱਥੇ ਕੋਈ ਪ੍ਰਾਈਵੇਟ ਕੰਪਨੀ ਨੂੰ ਸਾਨੂੰ ਸ਼ੱਕ ਜਾ ਰਿਹਾ ਵੀ ਕੋਈ ਪ੍ਰਾਈਵੇਟ ਕੰਪਨੀ ਨੂੰ ਸਾਡੀਆਂ ਜ਼ਮੀਨਾਂ ਅਕਵਾਇਰ ਕਰਕੇ ਸਰਕਾਰ ਦੇ ਰਹੀ ਆ। ਉਸ ਦੇ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਆ ਕਿ ਅਸੀਂ ਜ਼ਮੀਨਾਂ ਦਾ ਇੱਕ ਓਰਾ ਵੀ ਕਿਸੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਕੰਮ ਵਾਸਤੇ ਇਸ ਭਾਈ ਰੂਪੇ ਦੀ ਜ਼ਮੀਨ ਆ ਜਿਹੜੀ ਜਾਂ ਨਾਲ ਲੱਗਦੇ ਪਿੰਡਾਂ ਦੀ ਜ਼ਮੀਨ ਆ, ਉਹ ਨਹੀਂ ਐਕਵਾਇਰ ਹੋਣ ਦੇਵਾਂਗੇ, ਕਿਉਂਕਿ ਇੱਥੇ ਦੂਹਰੇ ਮਾਪਦੰਡ ਆ, ਦੂਹਰੇ ਕਾਨੂੰਨ ਆ। ਇੱਥੋਂ ਪੰਜਾਬ ਨੂੰ ਇਹ ਉਜਾੜਨਾ ਚਾਹੁੰਦੇ ਆ, ਪੰਜਾਬ ਦੇ ਕਿਸਾਨਾਂ ਨੂੰ ਉਜਾੜਨਾ ਚਾਹੁੰਦੇ ਆ। ਇੱਥੋਂ ਜ਼ਮੀਨਾਂ ਅਕਵਾਇਰ ਕਰਕੇ ਤੇ ਅਸੀਂ ਗਾਹਾਂ ਜਾ ਕੇ ਜ਼ਮੀਨਾਂ ਲਵਾਂਗੇ ਕਿੱਥੇ? ਸਾਡੇ ਇਸ ਆਜ਼ਾਦ ਭਾਰਤ ਦੇ ਵਿੱਚ ਦੂਹਰੇ ਕਾਨੂੰਨ ਆ। ਪੰਜਾਬ ਦੇ ਵਿੱਚ ਆ ਕੇ ਕੋਈ ਮਰਜ਼ੀ ਜ਼ਮੀਨ ਲਵੇ, ਕੋਈ ਘਰ ਲਵੇ, ਕੋਈ ਪਲਾਟ ਲਵੇ, ਪਰ ਜਦੋਂ ਪੰਜਾਬ ਦੇ ਕਿਸਾਨਾਂ ਨੇ ਕਿਸੇ ਦੂਸਰੀ ਸਟੇਟ ਦੇ ਵਿੱਚ ਜਾ ਕੇ ਜ਼ਮੀਨ ਲੈਣੀ ਆ ਤਾਂ ਉੱਥੇ ਮਨਾਹੀ ਆ। ਉੱਥੋਂ ਦਾ ਕਾਨੂੰਨ ਕਹਿੰਦਾ ਵੀ ਪੰਜਾਬ ਦਾ ਕਿਸਾਨ ਜਿਹੜਾ ਹੈਗਾ ਇੱਥੇ ਜ਼ਮੀਨ ਵਗੈਰਾ ਕੋਈ ਨਹੀਂ ਲੈ ਸਕਦਾ। ਸੋ ਇਸ ਕਰਕੇ ਅਸੀਂ ਸਖਤ ਚੇਤਾਵਨੀ ਦੇਣੀ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਤੇ ਬਠਿੰਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਕਿ ਭਾਈ ਰੂਪੇ ਦੇ ਵਿੱਚ ਅਸੀਂ ਜ਼ਮੀਨ ਅਕਵਾਇਰ ਜਿਹੜੀ ਹੈਗੀ ਆ ਨਹੀਂ ਹੋਣ ਦੇਵਾਂਗੇ। ਇਹ ਤੁਸੀਂ ਮਤ ਸੋਚਿਓ ਕਿ ਇੱਥੋਂ ਕਿਸਾਨਾਂ ਨੂੰ ਉਜਾੜ ਕੇ ਇਹ ਜ਼ਮੀਨਾਂ ਜਿਹੜੀਆਂ ਖਾਲੀ ਕਰਾ ਲਾਂਗੇ। ਅਸੀਂ ਇੱਥੇ ਆਪਦਾ ਖੂਨ ਢਲਾ ਸਕਦੇ ਆ, ਮਰ ਸਕਦੇ ਆ, ਪਰ ਇਹ ਜ਼ਮੀਨਾਂ ਜਿਹੜੀਆਂ ਹੈਗੀਆਂ ਕਿਸਾਨਾਂ ਨੇ ਅਹਿਦ ਕੀਤਾ ਵੀ ਅਸੀਂ ਛੱਡਦੇ ਨਹੀਂ। ਮੈਂ ਬੀਕੇਯੂ ਡਕੌਂਦਾ ਵੱਲੋਂ ਇਹ ਵਿਸ਼ਵਾਸ ਵੀ ਦਿਵਾਉਣਾ ਕਿਸਾਨਾਂ ਨੂੰ ਕਿ ਤੁਸੀਂ ਇਕੱਠੇ ਹੋਵੋ, ਅਸੀਂ ਮੂਹਰੇ ਲੱਗ ਲੱਗ ਕੇ ਅਗਵਾਈ ਕਰਾਂਗੇ ਔਰ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦੇਵਾਂਗੇ। ਇਹ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਆ। ਕੇਂਦਰ ਸਰਕਾਰ ਦੀ ਬਹੁਤ ਮਾੜੀ ਨੀਤ ਆ ਕਿ ਪੰਜਾਬ ਨੂੰ ਉਜਾੜਨਾ ਚਾਹੁੰਦੀ ਆ, ਪੰਜਾਬ ਦੇ ਭਾਈਚਾਰੇ ਨੂੰ ਵੱਖੋ ਵੱਖਰਾ ਕਰਨਾ ਚਾਹੁੰਦੀ ਆ, ਕਿਉਂਕਿ ਹਰੇਕ ਜਦੋਂ ਵੀ ਕੋਈ ਪੰਜਾਬ ਦੇ ਉੱਤੇ ਜਾਂ ਦੇਸ਼ ਦੇ ਉੱਤੇ ਮਾਰ ਪੈਂਦੀ ਆ ਤਾਂ ਪੰਜਾਬ ਦਾ ਕਿਸਾਨ ਆ ਜਿਹੜਾ, ਪੰਜਾਬ ਦੇ ਲੋਕ ਆ, ਉਹ ਅੱਗੇ ਹੋ ਕੇ ਲੜਦੇ ਆ। ਸੋ ਇਹ ਅਸੀਂ ਜ਼ਮੀਨਾਂ ਨੂੰ ਬਚਾਉਣ ਵਾਸਤੇ ਵੀ ਜਿਹੜਾ ਹੈਗਾ ਪੂਰਾ ਆਪਦਾ ਤਨ ਮਨ ਧਨ ਬੱਚੇ ਬੱਚੇ ਨੂੰ ਝੋਕ ਦਿਆਂਗੇ, ਪਰ ਜ਼ਮੀਨਾਂ ਤੇ ਕਬਜ਼ੇ ਜਿਹੜੇ ਹੈਗੇ ਆ ਉਹ ਹੋਣ ਨਹੀਂ ਦੇਣੇ। ਸੋ ਇਸ ਕਰਕੇ ਇਹ ਚੇਤਾਵਨੀ ਦੁਬਾਰਾ ਫੇਰ ਦੇਣੀ ਚਾਹੁੰਦੇ ਆ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਤੇ ਬਠਿੰਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਕਿ ਮਤ ਸੋਚੇ ਕਿ ਜਿਹੜੀਆਂ ਇਹ ਜ਼ਮੀਨਾਂ ਸਾਡੀਆਂ ਇੱਥੇ ਇਹ ਅਕਵਾਇਰ ਕਰ ਲੈਣਗੇ।
ਲੋਕ ਏਕਤਾ ਜਿੰਦਾਬਾਦ, ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਸਾਡੇ ਰੋਕਣ ਵਾਲੀ ਸਰਕਾਰ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ।